ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਦੀ ਸੰਥਿਆ ਕਰਨੀ ਹੈ। ਇਸ ਦੇ ਅੱਜ ਆਪਾਂ ਵਿਸਰਾਮ ਵੀ ਸਿੱਖਣੇ ਆ, ਕਿੱਥੇ ਲਾਉਣੇ ਆ ਤੇ ਸ਼ਬਦ ਕਿਵੇਂ ਉਚਾਰਨ ਕਰਨੇ ਨੇ, ਇਸ ਦਾ ਵੀ ਉਚਾਰਨ ਸਿੱਖਣਾ ਹੈ। ਇਹ 611 ਅੰਗ ਤੇ ਆਉਂਦਾ ਹੈ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ, ਚੌਪਦੇ। ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਿਕ, ਬਾਰਿਕ ਰਾਰੇ ਨੂੰ ਸਿਹਾਰੀ ਲੱਗੀ ਹੈ, ਬਾਰਿਕ ਇੱਥੇ ਵਿਸਰਾਮ ਹੈ। ਤੂੰ ਮੇਰਾ ਗੁਰ ਹਾਈ, ਇੱਥੇ ਹੁਣ ਸੰਗਤਾਂ ਕਈ ਪੜ੍ਹ ਜਾਂਦੀਆਂ ਤੂੰ ਮੇਰਾ, ਬਿੰਦੀ ਲਾ ਕੇ ਜਾਂ ਟਿੱਪੀ ਲਾ ਕੇ ਉਚਾਰਨ ਕਰਦੀਆਂ। ਧਿਆਨ ਰੱਖਣਾ ਸੰਗਤ ਜੀ, ਇੱਥੇ ਟਿੱਪੀ ਤੋਂ ਰਹਿਤ ਪਾਠ ਹੈ, ਟਿੱਪੀ ਨਹੀਂ ਲੱਗੀ। ਜਦੋਂ ਵੀ ਆਪਾਂ ਹੁਕਮਨਾਮਾ ਸਾਹਿਬ ਲੈਣਾ ਹੈ, ਗ੍ਰੰਥੀ ਸਿੰਘ ਵੀਰ ਭਰਾ ਲੈਂਦੇ ਨੇ ਜਾਂ ਸੰਗਤਾਂ ਲੈਂਦੀਆਂ ਆਮ ਘਰਾਂ ਵਿੱਚ ਸਹਿਜ ਪਾਠ ਕਰਨ ਵਾਲੀਆਂ, ਸੋ ਧਿਆਨ ਰੱਖਣਾ ਟਿੱਪੀ ਤੋਂ ਰਹਿਤ ਪੜ੍ਹਨਾ ਹੈ। ਤੂੰ ਮੇਰਾ ਗੁਰ ਹਾਈ, ਵੱਖਰੇ ਵੱਖਰੇ ਪਾਠ ਨੇ। ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਜਾਸੀ ਤੇ ਆਣ ਕੇ ਰੁਕਣਾ ਸੰਗਤ ਜੀ, ਇੱਥੇ ਵਿਸਰਾਮ ਹੈ। ਹਰ ਦਰਸ਼ਨ ਦੇਹੋ ਦਿਖਾਈ, ਦਰਸ਼ਨ ਦੇਹ ਦਿਖਾਈ ਨਹੀਂ ਪੜ੍ਹ ਦੇਣਾ, ਹਾਹੇ ਨੂੰ ਔਂਕੜ ਲੱਗਾ ਹੈ, ਉਚਾਰਨ ਕਰਨਾ ਦੇਹੋ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹਨੂੰ ਸੁਣ ਨਹੀਂ ਕਹਿ ਦੇਣਾ, ਸੁਣ ਕਹਿਣਾ, ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਇਹੋ ਮਨ, ਇਹ ਨਹੀਂ ਕਹਿ ਦੇਣਾ ਸੰਗਤ ਜੀ, ਈੜੀ ਨੂੰ ਸਿਹਾਰੀ ਤੇ ਹਾਹੇ ਨੂੰ ਔਂਕੜ ਲੱਗਾ ਹੈ। ਇਹੋ ਮਨ ਤੇਰਾ, ਤੇਰਾ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ। ਇਹੋ ਮਨ ਤੇਰਾ ਭਾਈ, ਇਸ ਤਰ੍ਹਾਂ ਪੜ੍ਹਨਾ ਹੈ। ਇਹੋ ਮਨ, ਕਿਉਂਕਿ ਹੁਣ ਗ੍ਰੰਥੀ ਸਿੰਘ ਕਈ ਵਾਰ ਹੁਕਮਨਾਮਾ ਸਾਹਿਬ ਲੈਂਦੇ ਆ ਤੋ ਇਸ ਦਾ ਵਿਸਰਾਮ ਜਿਹੜਾ ਮਨ ਤੇ ਲਾ ਕੇ ਲਾ ਦਿੰਦੇ ਨੇ, ਸੋ ਧਿਆਨ ਰੱਖਣਾ ਇਸ ਦਾ ਜਿਹੜਾ ਵਿਸਰਾਮ ਹੈ ਤੇਰਾ ਤੇ ਆ। ਇਹੋ ਮਨ ਤੇਰਾ ਭਾਈ, ਇਸ ਤਰ੍ਹਾਂ ਪੜ੍ਹਨਾ। ਰਹਾਉ। ਪਾਵ ਮਲੋਵਾ ਮਲ ਮਲ ਧੋਵਾ, ਮਲ ਮਲ ਇਹ ਸੰਗਤ ਜੀ ਪੋਲਾ ਪਾਠ ਹੈ, ਮਲ ਮਲ ਨਹੀਂ ਕਹਿ ਦੇਣਾ। ਪਾਵ ਮਲੋਵਾ ਮਲ ਮਲ ਧੋਵਾ, ਇੱਥੇ ਵਿਸਰਾਮ ਹੈ। ਇਹੋ ਹਾਹੇ ਔਂਕੜ, ਇਹੋ ਮਨ ਤੈ ਕੂ ਦੇਸਾ, ਤੈਕੂ ਨਹੀਂ ਕਹਿ ਦੇਣਾ, ਧਿਆਨ ਰੱਖਣਾ, ਨਾ ਤੇਕੂ ਪੜ੍ਹਨਾ, ਤੱਤੇ ਲਾਂ ਵੀ ਨਹੀਂ ਲਾਉਣੀ, ਤੱਤੇ ਦਲਾਵਾਂ ਲੱਗੀਆਂ, ਵੱਖਰੇ ਵੱਖਰੇ ਪਾਠ ਨੇ ਦੋਨੇ। ਤੈ ਕੂ ਦੇਸਾ। ਸੁਣ ਮੀਤਾ ਹੋ ਤੇਰੀ ਸਰਣਾਈ ਆਇਆ, ਇੱਥੇ ਵਿਸਰਾਮ ਹੈ। ਪ੍ਰਭ ਮਿਲੋ ਦੇਹੁ ਉਪਦੇਸਾ, ਹਾਹੇ ਔਂਕੜ ਦੇਹੁ ਉਪਦੇਸਾ। ਮਾਨ ਨ ਕੀਜੈ ਸਰਨ ਪਰੀਜੈ। ਹੁਣ ਸੰਗਤ ਜੀ ਇਸ ਪੰਕਤੀ ਦੇ ਵਿੱਚ ਧਿਆਨ ਦੇਣਾ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਮਾਨ ਨਹੀਂ ਕਹਿ ਦੇਣਾ, ਕਿਉਂਕਿ ਇਹ ਹੁਕਮਨਾਮਾ ਸਾਹਿਬ ਆਮ ਹੀ ਸੰਗਤਾਂ ਲੈਂਦੀਆਂ, ਗੁਰੂ ਘਰਾਂ ਦੇ ਵਿੱਚ ਵੀ ਹੁਕਮਨਾਮਾ ਦੋਨਾਂ ਟਾਈਮ ਲਿਆ ਜਾਂਦਾ ਹੈ। ਸੋ ਧਿਆਨ ਰੱਖਣਾ, ਮਾਨ ਨਹੀਂ ਕਹਿ ਦੇਣਾ, ਕਿ ਨੰਨੇ ਦੀ ਆਵਾਜ਼ ਉਚਾਰਨ ਹੋਵੇ ਮਾਨ। ਮਾਨ ਨਾ ਕੀਜੈ, ਕੀਜੇ ਨਹੀਂ ਕਹਿ ਦੇਣਾ, ਕੀਜੈ ਦਲਾਵਾਂ ਦੇ ਨਾਲ। ਸਰਨ ਨਾਣਾ, ਸਰਨ ਪਰੀਜੈ ਦਲਾਵਾਂ ਦੇ ਨਾਲ, ਪਰੀਜੈ। ਕਰੈ ਦਲਾਵਾਂ ਦੇ ਨਾਲ, ਕਰੇ ਨਹੀਂ ਕਹਿਣਾ। ਕਰੈ ਸੋ ਭਲਾ ਮਨਾਈਐ, ਮਨਾਈਐ ਐੜੇ ਦਲਾਵਾਂ ਲੱਗੀਆਂ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਅਰਪੀਜੇ ਨਹੀਂ ਕਹਿਣਾ, ਅਰਪੀਜੈ ਇੱਥੇ ਵਿਸਰਾਮ ਹੈ, ਦਲਾਵਾਂ ਲੱਗੀਆਂ ਜੱਜੇ ਨੂੰ, ਅਰਪੀਜੈ। ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਕੈ ਤੇ ਵਿਸਰਾਮ ਹੈ। ਤੇ ਆ ਜਿਹੜਾ ਪਾਠ ਹੈ ਸੰਗਤ ਜੀ, ਨੰਨੇ ਐੜਾ ਜਿਹੜਾ ਲੱਗਾ ਇਹ ਸੰਬੰਧਕ ਲਾਉਣਾ ਵੱਖਰਾ ਹੈ, ਐੜੇ ਔਂਕੜ ਉੱਤੇ ਅਧਕਾ, ਨੰਨੇ ਔਂਕੜ ਉੱਤੇ ਅਧਕ ਲਾ ਕੇ ਗੱਗੇ ਦੇ ਪੈਰ ਵਿੱਚ ਰਾ ਲੱਗਾ ਹੈ, ਅਨੁਗ੍ਰਹ ਕੱਸ ਕੇ ਬੋਲਣਾ, ਭਾਵ ਕਿ ਜਿਹੜਾ ਐੜਾ ਵੱਖਰਾ ਕਰ ਦੇਣਾ ਹੈ, ਅਨੁਗ੍ਰਹ ਨੰਨੇ ਉੱਤੇ ਅਧਕ ਲਾ ਕੇ, ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ, ਜਨ ਨਾਨਕ ਕੋ ਗੁਰ ਕਿਰਪਾ ਧਾਰੀ। ਇੱਥੇ ਵਿਸਰਾਮ। ਸਭ ਅਕੁਲ, ਅਕੁਲ ਐੜਾ ਵੱਖਰਾ, ਅਕੁਲ ਨਿਰੰਜਨ ਡੀਠਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।